ਦੇਖੋ। ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਵੀਰ ਜੀ, ਆਪਾਂ ਨੇ ਵੀਡੀਓ ਅਪਲੋਡ ਕੀਤੀ ਸੀ ਤਾਂ ਵੀਡੀਓ ਦੇ ਉੱਪਰ ਆਪਣਾ ਇੱਕ ਦੋਸਤ ਮਨਜਿੰਦਰ ਸਿੰਘ, ਜੋ ਕਿ ਕਪੂਰਥਲੇ ਤੋਂ, ਉਹਨਾਂ ਨੇ ਆਪਣੀ ਵੀਡੀਓ ਦੇਖੀ ਸੀ ਤੇ ਉਸ ਵੀਡੀਓ ਨੂੰ ਦੇਖ ਕੇ ਵੀਰ ਜੀ ਅੱਜ ਆਪਣੇ ਛੋਟੇ ਜਿਹੇ ਫਾਰਮ ਦੇ ਉੱਪਰ ਅੱਜ ਆਪਣੇ ਪਿੰਡ ਪਹੁੰਚੇ ਹੋਏ ਹਨ। ਉਹਨਾਂ ਨਾਲ ਤੁਹਾਡੀ ਮੁਲਾਕਾਤ ਜ਼ਰੂਰ ਕਰਵਾਵਾਂਗੇ ਜੀ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ
ਵੀਰ ਜੀ, ਤੁਹਾਡਾ ਨਾਮ ਦੱਸੋ ਜੀ।
ਨਾਮ ਮਨਜਿੰਦਰ ਸਿੰਘ ਹੈ ਜੀ ਤੇ ਡਿਸਟ੍ਰਿਕਟ ਕਪੂਰਥਲੇ ਤੋਂ ਆਏ ਜੀ ਆਪਾਂ। ਤੇ ਬਾਈ ਜੀ ਆਪਣੇ ਗਰੁੱਪ ਵਿੱਚ ਹੀ ਆ ਤੇ ਇਹਨਾਂ ਨਾਲ ਮੇਲ ਮਿਲਾਪ ਹੋਇਆ ਅੱਜ, ਬਹੁਤ ਵਧੀਆ ਲੱਗਾ। ਤੇ ਇਹਨਾਂ ਦੇ ਪਸ਼ੂ ਅੱਜ ਦੇਖੇ ਆ, ਬਹੁਤ ਸੇਵਾ ਵਾ ਇਹਨਾਂ ਦੀ ਤੇ ਰੀਝ ਨਾਲ ਸਾਂਭੇ ਪਏ ਆ ਜੀ। ਪਸ਼ੂ ਘੱਟ ਰੱਖਦੇ ਆ ਤੇ ਸੇਵਾ ਵੱਧ ਆ।
ਹਾਂਜੀ।
ਤੇ ਕੱਟਾ ਦੇਖਣ ਆਏ ਜੀ ਇਹਨਾਂ ਕੋਲ ਅੱਜ, ਤੇ ਕੱਟੇ ਦੀ ਮਾਂ ਵੀ ਬਹੁਤ ਪਿਆਰੀ ਆ।
ਵੀਰ ਜੀ ਨੂੰ ਹੁਣ ਤੁਹਾਨੂੰ ਆਪਾਂ ਕੱਟਾ ਵੀ ਦਿਖਾਵਾਂਗੇ। ਇਹ ਸਾਡੇ ਤੁਹਾਡੇ ਸਾਹਮਣੇ ਖੜਾ ਗਾ, ਦੇਖੋ ਜੀ। ਹਾਂਜੀ, ਹਾਂਜੀ।
ਇਹ ਕੱਟਾ ਵਾ ਜੀ ਰਾਕਾ ਬੁੱਲ ਦਾ।
ਹਾਂਜੀ, ਕੋਈ ਵੀ ਜੇ ਕਿਸੇ ਵੀਰ ਨੂੰ ਕਿਤੇ ਵੀ ਸ਼ੱਕ ਪੈਂਦਾ ਤਾਂ ਆਪਾਂ ਡੀਐਨਏ ਟੈਸਟ ਕਰਵਾਉਣ ਵਾਸਤੇ, ਮਾਂ ਦਾ ਤੇ ਪਿਓ ਦਾ ਕਰਵਾਉਣ ਵਾਸਤੇ ਅਸੀਂ ਤਿਆਰ ਆ। ਇਹਦਾ ਸੀਮਨ ਵੀਰ ਜੀ ਜਿਸ ਟਾਈਮ ਪੰਜਾਬ 'ਚ ਪਹੁੰਚਿਆ ਵੀ ਨਹੀਂ ਸੀ, ਉਸ ਟਾਈਮ ਅਸੀਂ, ਮੇਰਾ ਦੋਸਤ ਮਨਦੀਪ ਸਿੰਘ ਟਾਹਲੀਆਂ ਪਿੰਡ ਤੋਂ ਆ, ਅਸੀਂ ਦੋਨਾਂ ਨੇ ਜਾ ਕੇ ਡਾਕਟਰ ਅਸ਼ੋਕ ਤੋਂ ਲੈ ਕੇ ਆਏ ਸੀ ਜੀ। ਇਹ ਮਨਦੀਪ ਡਾਕਟਰ ਟਾਹਲੀਆਂ ਵਾਲੇ ਨੇ ਹੀ ਸੀਮਨ ਭਰਿਆ ਸੀ ਜੀ। ਤੇ ਵੀਰ ਜੀ, ਇਹ ਕੱਟੇ ਦੀ ਚਮੜੀ ਬਾਰੇ ਤੇ ਕੱਟੇ ਬਾਰੇ ਜ਼ਰੂਰ ਦੱਸੋ ਜੀ।
ਬਹੁਤ ਬਰੀਕ ਚਮੜੀ ਆ ਜੀ ਤੇ ਕਰੈਕਟਰ ਬਹੁਤ ਪਿਆਰੇ ਆ ਕੱਟੇ ਦੇ।
ਹਾਂਜੀ, ਹਾਂਜੀ ਵੀਰ ਜੀ।
ਡਿਮਾਂਡ ਵੀ ਰਾਕਾ ਬੁੱਲ ਦੀ ਫੁੱਲ ਆ ਜੀ।
ਹਾਂਜੀ, ਉਸੇ ਦਾ ਹੀ ਬੱਚਾ ਜੀ ਇਹ।
ਹਾਂ।
ਦੇਖੋ ਵੀਰ ਜੀ, ਵੀਰ ਜੀ ਦਾ ਮਨ ਬਹੁਤ ਖੁਸ਼ ਹੋਇਆ। ਤਾਂ ਆਪਾਂ ਦੋਸਤੀ ਜ਼ਰੂਰ ਨਿਭਾਵਾਂਗੇ। ਜਦੋਂ ਮੱਝ ਆਪਣੀ ਪੀਕ ਤੇ ਆ ਗਈ ਤਾਂ ਵੀਰ ਜੀ ਨੂੰ ਲਾਈਵ ਮਿਲਕਿੰਗ ਕਰਾ ਕੇ ਆਪਣੀ ਦੋਸਤੀ ਹੋਰ ਵਧਾਵਾਂਗੇ, ਜਿੱਥੇ ਕਿ ਸਾਨੂੰ ਫਾਫੜੇ ਪਿੰਡ ਨੂੰ ਕੋਈ ਕਪੂਰਥਲੇ ਤੱਕ ਵੀ ਜਾਣਨ ਲਾਤਾ ਇਸ ਆਪਣੇ ਛੋਟੇ ਜਿਹੇ ਫਾਰਮ ਨੇ। ਤਾਂ ਵੀਰ ਜੀ, ਤੁਸੀਂ ਦੱਸੋ ਜੀ ਕੁਛ ਆਪਣੇ ਫਾਰਮ ਬਾਰੇ ਜ਼ਰੂਰ ਦੱਸੋ ਜੀ।
ਫਾਰਮ ਇਹਨਾਂ ਦਾ ਬਹੁਤ ਪਿਆਰਾ ਜੀ, ਸੇਵਾ ਬਹੁਤ ਹੈ ਇਹਨਾਂ ਦੀ, ਟਾਈਮ ਟੂ ਟਾਈਮ ਮੈਨੇਜਮੈਂਟ ਬਹੁਤ ਪਿਆਰੀ ਹੈ। ਤੇ ਫੀਡਿੰਗ ਦੇਖੀ ਇਹਨਾਂ ਦੀ ਮੈਂ, ਫੀਡਿੰਗ ਬਹੁਤ ਵਧੀਆ ਤਰੀਕੇ ਨਾਲ ਕੀਤੀ ਪਈ ਹੈ ਇਹਨਾਂ ਨੇ। ਇਹ ਨਹੀਂ ਵੀ ਲੋਕਾਂ ਵਰਗੋਂ ਖੁਰਲੀਆਂ ਭਰੀਆਂ ਪਈਆਂ ਵਾ। ਤੇ
ਵੀਰ ਜੀ, ਅਸੀਂ ਸਿਰਫ ਦੋ ਵਾਰੀ ਪੱਠੇ ਪਾਉਂਦੇ ਆ ਤੇ ਇੱਕ ਬਸ ਹੁਣ ਪਾ ਤੇ ਇੱਕ ਹੁਣ ਸ਼ਾਮ ਨੂੰ 5, 5:15 ਵਜੇ ਧਾਰਾਂ ਚੋ ਕੇ ਪਾਵਾਂਗੇ। ਪਸ਼ੂ ਖਾਵੇ ਨਾ ਖਾਵੇ, ਜੋ ਖੁਰਲੀ 'ਚ ਪਿਆ ਗਾ ਇਹੀ ਪਸ਼ੂਆਂ ਵਾਸਤੇ ਪਾਵਾਂਗੇ ਜੀ ਬਸ।
ਸੇਵਾ ਬਹੁਤ ਆ ਜੀ ਬਾਈ ਦੀ ਜੀ।
ਚੰਗਾ ਜੀ ਵੀਰ ਜੀ, ਸਾਡੇ ਫਾਰਮ 'ਚ ਆਉਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ ਜੀ ਤੁਹਾਡਾ ਵੀ।